ਸਤਿ ਸ਼੍ਰੀ ਅਕਾਲ ਜੀ, Punjab News Bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਸ਼ਹੀਦ ਕਿਸਾਨ ਸ਼ੁਭਕਰਨ ਦੇ ਪਰਿਵਾਰ ਨੂੰ ਮੁੱਖ ਮੰਤਰੀ ਨੇ ਸੌਂਪਿਆ 1 ਕਰੋੜ ਰੁਪਏ ਦਾ ਚੈੱਕ, ਛੋਟੀ ਭੈਣ ਨੂੰ ਦਿੱਤਾ ਸਰਕਾਰੀ ਨੌਕਰੀ ਦਾ ਨਿਯੁਕਤੀ ਪੱਤਰ। ਬੀਜੇਪੀ ਦੇ ਸਿੱਖ ਆਗੂਆਂ ਨੂੰ ਮਿਲਿਆ ਧਮਕੀ ਭਰਿਆ ਪੱਤਰ, ਕਿਹਾ ਬੀਜੇਪੀ ਛੱਡੋ ਨਹੀਂ ਤਾਂ ਦੁਨੀਆ ਤੋਂ ਕਰ ਦੇਵਾਂਗੇ ਰਵਾਨਾ। ਐਨਐਚਏਆਈ ਦੇ ਅਧਿਕਾਰੀਆਂ ਦੇ ਨਾਲ ਕਿਸਾਨਾਂ ਨੇ ਡੀਸੀ ਦਫ਼ਤਰ 'ਚ ਕੀਤੀ ਮੁਲਾਕਾਤ, ਬੰਦ ਰਹੇਗਾ ਕੁਝ ਦਿਨ ਹੋਰ ਲਾਡੋਵਾਲ ਟੋਲ ਪਲਾਜ਼ਾ। ਕੱਲ੍ਹ ਜਲੰਧਰ ਵੈਸਟ ਦੇ ਵਿੱਚ ਹੋਣ ਜਾ ਰਹੀਆਂ ਨੇ ਚੋਣਾਂ, 181 ਬੂਥਾਂ ਦੇ ਉੱਤੇ 1,70,000 ਲੋਕ ਪਾਉਣਗੇ ਵੋਟਾਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨ ਪਰਿਵਾਰ ਦੇ ਨਾਲ ਕੀਤਾ ਹੋਇਆ ਵਾਅਦਾ ਅੱਜ ਪੂਰਾ ਕਰ ਦਿੱਤਾ ਹੈ। ਦਰਅਸਲ ਖਨੌਰੀ ਬਾਰਡਰ ਤੇ ਸ਼ਹੀਦ ਹੋਏ ਕਿਸਾਨ ਸ਼ੁਭਕਰਨ ਸਿੰਘ ਦੇ ਪਰਿਵਾਰ ਨੂੰ ਮਾਨ ਸਰਕਾਰ ਨੇ ਅੱਜ 1 ਕਰੋੜ ਰੁਪਏ ਦਾ ਚੈੱਕ ਸੌਂਪ ਦਿੱਤਾ ਹੈ ਤੇ ਨਾਲ ਹੀ ਸ਼ੁਭਕਰਨ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਾ ਨਿਯੁਕਤੀ ਪੱਤਰ ਵੀ ਸੌਂਪ ਦਿੱਤਾ ਗਿਆ ਹੈ। ਇਸ ਮੌਕੇ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਵੀ ਮੌਜੂਦ ਸੀ ਤੇ ਕਿਸਾਨਾਂ ਦੇ ਨਾਲ ਮੁੱਖ ਮੰਤਰੀ ਮਾਨ ਨੇ ਮੀਟਿੰਗ ਕਰਕੇ ਕਈ ਹੋਰ ਵਾਅਦੇ ਕੀਤੇ ਨੇ। 12 ਜੁਲਾਈ ਨੂੰ ਕਿਸਾਨ ਜਥੇਬੰਦੀਆਂ ਦੇ ਵੱਲੋਂ ਬਠਿੰਡਾ ਵਿਖੇ ਧਰਨਾ ਲਗਾਉਣ ਦਾ ਐਲਾਨ ਕੀਤਾ ਗਿਆ ਸੀ। ਇਸ ਧਰਨੇ ਦਾ ਮਕਸਦ ਸੀ ਸ਼ਹੀਦ ਨੌਜਵਾਨ ਸ਼ੁਭਕਰਨ ਸਿੰਘ ਨੂੰ ਇਨਸਾਫ ਦਿਵਾਉਣਾ ਤੇ ਸਰਕਾਰ ਨੂੰ ਆਪਣਾ ਵਾਅਦਾ ਚੇਤੇ ਕਰਾਉਣਾ। ਪਰ ਉਸ ਤੋਂ ਪਹਿਲਾਂ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣਾ ਵਾਅਦਾ ਪੁਗਾ ਦਿੱਤਾ ਹੈ। ਦਰਅਸਲ ਖਨੌਰੀ ਬਾਰਡਰ ਤੇ ਦਿੱਲੀ ਚਲੋ ਅੰਦੋਲਨ ਦੇ ਦੌਰਾਨ ਸ਼ਹੀਦ ਹੋਏ 22 ਸਾਲਾ ਨੌਜਵਾਨ ਸ਼ੁਭਕਰਨ ਸਿੰਘ ਦੀ ਗੋਲੀ ਲੱਗਣ ਦੇ ਨਾਲ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪਰਿਵਾਰ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਵਾਅਦੇ ਕੀਤੇ ਗਏ, ਪਰ ਚੋਣ ਜ਼ਾਬਤਾ ਲੱਗਣ ਕਾਰਨ ਵਾਅਦੇ ਪੂਰੇ ਨਾ ਹੋ ਸਕੇ। ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਹੇਠ ਸ਼ਹੀਦ ਸ਼ੁਭਕਰਨ ਸਿੰਘ ਦੇ ਪਰਿਵਾਰ ਨਾਲ ਮੁਲਾਕਾਤ ਕਰਕੇ ਵਾਅਦੇ ਮੁਤਾਬਿਕ 1 ਕਰੋੜ ਰੁਪਏ ਦਾ ਚੈੱਕ ਦਿੱਤਾ ਅਤੇ ਸ਼ੁਭਕਰਨ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਾ ਨਿਯੁਕਤੀ ਪੱਤਰ ਵੀ ਦਿੱਤਾ। ਮੁੱਖ ਮੰਤਰੀ ਮਾਨ ਦਾ ਕਹਿਣਾ ਸੀ ਕਿ ਸਰਕਾਰ ਹਮੇਸ਼ਾ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀ ਹੈ ਤੇ ਅੱਗੇ ਵੀ ਖੜ੍ਹੀ ਰਹੇਗੀ। ਇਸ ਮੌਕੇ ਕਿਸਾਨ ਜਥੇਬੰਦੀਆਂ ਨੇ 12 ਜੁਲਾਈ ਨੂੰ ਧਰਨਾ ਕਰਨ ਦਾ ਫੈਸਲਾ ਰੱਦ ਕਰ ਦਿੱਤਾ ਹੈ।
ਤੋਂ ਉਸ ਮੀਟਿੰਗ ਦੇ ਵਿੱਚ ਅੱਜ ਮੀਟਿੰਗ ਕਰਕੇ ਆਏ ਆ, ਮੀਟਿੰਗ ਦੇ ਵਿੱਚੋਂ ਇਹ ਰਿਜ਼ਲਟ ਆਇਆ ਹੈ ਕਿ ਉਹਨਾਂ ਨੇ ਸਾਡੀ ਇਸ ਬੇਟੀ ਨੂੰ ਅਪਾਇੰਟਮੈਂਟ ਲੈਟਰ ਦਿੱਤਾ ਹੈ। ਇਹ ਅਪਾਇੰਟਮੈਂਟ ਲੈਟਰ ਹੈ ਜਿਹੜਾ ਇਸ ਅਪਾਇੰਟਮੈਂਟ ਲੈਟਰ ਦਿੱਤਾ। ਉਹਦੇ ਨਾਲ ਹੀ ਉਹਨਾਂ ਦੇ ਫਾਦਰ ਸਾਹਿਬ ਨੂੰ 1 ਕਰੋੜ ਰੁਪਏ ਦੀ ਜਿਹੜੀ ਮਾਲੀ ਸਹਾਇਤਾ ਸੀ।
ਜ਼ਿਕਰਯੋਗ ਹੈ ਕਿ ਕਿਸਾਨ ਹਜੇ ਵੀ ਆਪਣੀਆਂ ਮੰਗਾਂ ਦੇ ਉੱਤੇ ਡਟੇ ਹੋਏ ਨੇ, ਪਰ ਸ਼ੁਭਕਰਨ ਨੂੰ ਇਨਸਾਫ ਮਿਲਦਾ ਵੇਖ ਖੁਸ਼ੀ ਜਤਾਈ ਜਾ ਰਹੀ ਹੈ। ਭਾਜਪਾ ਦੇ ਸਿੱਖ ਆਗੂਆਂ ਨੂੰ ਇੱਕ ਧਮਕੀ ਭਰਾ ਪੱਤਰ ਜਾਰੀ ਕੀਤਾ ਗਿਆ ਹੈ ਅਤੇ ਇਹ ਪੱਤਰ ਚੰਡੀਗੜ੍ਹ ਸਥਿਤ ਬੀਜੇਪੀ ਦੇ ਦਫ਼ਤਰ ਵਿੱਚ ਭੇਜਿਆ ਗਿਆ ਹੈ, ਜਿਸ ਦੇ ਨਾਲ ਇੱਕ ਜਲਨਸ਼ੀਲ ਪਦਾਰਥ ਵੀ ਪੈਕਟ ਦੇ ਵਿੱਚ ਪਾ ਕੇ ਭੇਜਿਆ ਗਿਆ। ਨਾਲ ਹੀ ਇਹਨਾਂ ਆਗੂਆਂ ਨੂੰ ਇਹ ਧਮਕੀ ਮਿਲੀ ਹੈ ਕਿ ਜਾਂ ਤਾਂ ਉਹ ਬੀਜੇਪੀ ਛੱਡ ਦੇਣ, ਨਹੀਂ ਤਾਂ ਉਹਨਾਂ ਨੂੰ ਦੁਨੀਆ ਤੋਂ ਹੀ ਰੁਖਸਤ ਕਰ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਸ਼ਵੇਤ ਮਲਿਕ ਨੂੰ ਵੀ ਫੋਨ ਕਰਕੇ ਕਿਸੇ ਸ਼ਖਸ ਨੇ ਧਮਕੀ ਦੀ ਸੂਚਨਾ ਦਿੱਤੀ ਹੈ, ਜਿਸ ਤੋਂ ਬਾਅਦ ਸ਼ਵੇਤ ਮਲਿਕ ਨੇ ਇਹ ਸਾਰਾ ਮਾਮਲਾ ਪੁਲਿਸ ਦੇ ਧਿਆਨ ਦੇ ਵਿੱਚ ਲੈ ਆਂਦਾ ਹੈ। ਚੰਡੀਗੜ੍ਹ ਸਥਿਤ ਭਾਜਪਾ ਦੇ ਦਫ਼ਤਰ ਵਿੱਚ ਇੱਕ ਧਮਕੀ ਭਰੀ ਚਿੱਠੀ ਭੇਜੀ ਗਈ ਹੈ, ਜਿਸ ਦੇ ਵਿੱਚ ਜਲਨਸ਼ੀਲ ਪਦਾਰਥ ਵੀ ਭੇਜੇ ਗਏ ਨੇ। ਇਸ ਚਿੱਠੀ ਵਿੱਚ ਆਗੂਆਂ ਨੂੰ ਧਮਕੀਆਂ ਦਿੱਤੀਆਂ ਗਈਆਂ ਨੇ ਕਿ ਜਾਂ ਤਾਂ ਭਾਜਪਾ ਛੱਡੋ ਜਾਂ ਫਿਰ ਦੁਨੀਆ ਛੱਡਣ ਲਈ ਤਿਆਰ ਹੋ ਜਾਓ। ਇਸ ਚਿੱਠੀ ਵਿੱਚ ਭਾਜਪਾ ਦੇ ਕੌਮੀ ਜਨਰਲ ਸਕੱਤਰ ਮਨਜਿੰਦਰ ਸਿਰਸਾ, ਭਾਜਪਾ ਸਿੱਖ ਕੋਆਰਡੀਨੇਸ਼ਨ ਕਮੇਟੀ ਅਤੇ ਨੈਸ਼ਨਲ ਰੇਲਵੇ ਕਮੇਟੀ ਦੇ ਮੈਂਬਰ ਤੇਜਿੰਦਰ ਸਿੰਘ ਸਰਾਂ ਅਤੇ ਜਨਰਲ ਸਕੱਤਰ ਪਰਮਿੰਦਰ ਬਰਾੜ ਦਾ ਨਾਮ ਸ਼ਾਮਿਲ ਹੈ। ਇਸ ਤੋਂ ਇਲਾਵਾ ਸੂਬਾ ਸੰਗਠਨ ਜਨਰਲ ਸਕੱਤਰ ਸ਼੍ਰੀ ਨਿਵਾਸਲੂ ਦਾ ਨਾਮ ਵੀ ਸ਼ਾਮਿਲ ਕੀਤਾ ਗਿਆ ਹੈ ਤੇ ਇਸ ਤੋਂ ਬਾਅਦ ਸ਼ਵੇਤ ਮਲਿਕ ਨੂੰ ਵੀ ਧਮਕੀ ਭਰਿਆ ਇੱਕ ਫੋਨ ਕਾਲ ਮਿਲਿਆ ਹੈ।
ਐਸਾ ਜੀ ਕਿ 3 ਤਰੀਕ ਰਾਤ ਨੂੰ ਲਗਭਗ 11:30 ਦੇ ਕਰੀਬ, ਐਗਜ਼ੈਕਟ ਟਾਈਮ ਜਿਹੜਾ ਹੈ ਉਹ ਔਨ ਰਿਕਾਰਡ ਹੈ ਕਾਲ ਦੇ ਵਿੱਚ, ਮੈਨੂੰ ਇੱਕ ਗੌਰਵ ਨਾਂ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰਣਜੀਤ ਨਾਂ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਹੈ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾ, ਮੈਂ ਉਹ ਗੈਂਗਸਟਰ ਹਾਂ ਤੇ ਸ਼ਵੇਤ ਮਲਿਕ ਜਿਹੜਾ ਮੈਂ ਮੰਜੇ ਤੇ ਲੰਮਾ ਪਾ ਦੇਣਾ ਤੇ ਗੋਲੀਆਂ ਚਲਾਉਣੀਆਂ ਉਹਦੇ ਤੇ। ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ ਮੈਂ ਰਿਪੋਰਟ ਟੂ the police, ਤੂੰ ਔਡ ਆਵਰ ਦੇ ਉੱਤੇ ਗੱਲ ਕਰ ਰਿਹਾ ਮੇਰੇ ਨਾਲ। ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜਤੀ ਉਹ ਰਣਜੀਤ ਨਾਂ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ ਸ਼ਵੇਤ ਮਲਿਕ ਨੂੰ ਗੋਲੀਆਂ ਮਾਰਾਂਗੇ, ਸ਼ਵੇਤ ਮਲਿਕ ਨੂੰ ਠੀਕ ਕਰ ਦਿਆਂਗੇ, ਸ਼ਵੇਤ ਮਲਿਕ ਨੂੰ ਸੋਧ ਦਿਆਂਗੇ।
ਸ਼ਵੇਤ ਮਲਿਕ ਨੂੰ ਮਿਲੇ ਇਸ ਫੋਨ ਕਾਲ ਦੇ ਰਾਹੀਂ ਪੁਲਿਸ ਦੇ ਵੱਲੋਂ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਪੁਲਿਸ ਨੇ ਕੀ ਕਿਹਾ ਹੈ, ਇਹ ਵੀ ਸੁਣੋ।
ਇਹਦੇ ਸੰਬੰਧ ਵਿੱਚ ਜਿਹੜੇ ਸ਼੍ਰੀ ਸ਼ਵੇਤ ਮਲਿਕ ਜੀ ਨੂੰ ਇੱਕ ਅਨਨੋਨ ਬੰਦੇ ਵੱਲੋਂ ਕਾਲ ਕੀਤੀ ਗਈ ਸੀ ਕਿ ਉਹ ਉਹਨਾਂ ਦਾ ਸ਼ੁਭਚਿੰਤਕ ਆ ਅਤੇ ਅੱਗੇ ਕੋਈ ਥਰਡ ਪਰਸਨ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਦਾ ਆ, ਉਹਨਾਂ ਪ੍ਰਤੀ ਉਹਨੇ ਮਾੜੀ ਸ਼ਬਦਾਵਲੀ ਯੂਜ਼ ਕੀਤੀ ਆ। ਔਰ ਇਹਦੇ ਸੰਬੰਧ ਵਿੱਚ ਉਹਨਾਂ ਨੇ ਸਾਡੇ ਧਿਆਨ 'ਚ ਸਾਰੀ ਗੱਲ ਲਿਆਂਦੀ ਔਰ ਅਸੀਂ ਉਸ ਜਿਹੜਾ ਅਨਨੋਨ ਬੰਦਾ ਹੈ ਉਹਨੂੰ ਟਰੇਸ ਕਰਕੇ ਅਤੇ ਜਲਦੀ ਤੋਂ ਜਲਦੀ ਜੋ ਵੀ ਸੱਚਾਈ ਹੈ ਉਹ ਅਸੀਂ ਸਾਹਮਣੇ ਲਿਆਵਾਂਗੇ।
ਸਰ, ਕਿਸ ਤਰ੍ਹਾਂ ਦੀ ਸਰ ਪੁਲਿਸ ਕਾਰਵਾਈ ਕਿਸ ਤਰ੍ਹਾਂ ਦੀ ਕਰੇਗੀ ਉਸ ਸ਼ਖਸ ਦੇ ਖਿਲਾਫ ਜੇਕਰ ਬੰਦਾ ਸਾਹਮਣੇ?
ਉਹ ਅਸੀਂ ਸਾਰਾ ਟੈਕਨੀਕਲੀ ਵੀ ਅਸੀਂ ਉਹਨੂੰ ਐਨਾਲਿਸਿਸ ਕਰ ਰਹੇ ਹਾਂ ਅਤੇ ਜਲਦੀ ਤੋਂ ਜਲਦੀ ਅਸੀਂ ਜਿਹੜੇ ਕੰਪਲੇਨੈਂਟ ਨੇ ਉਹਨਾਂ ਨਾਲ ਵੀ ਇਨ ਟੱਚ ਆ, ਉਹਨਾਂ ਨੂੰ ਅਸੀਂ ਕੋਨਫੀਡੈਂਸ 'ਚ ਲਿਆ ਆ ਅਤੇ ਸ਼ੋਰਟਲੀ ਅਸੀਂ ਉਸ ਬੰਦੇ ਨੂੰ ਟਰੇਸ ਕਰਕੇ ਅਤੇ ਜੋ ਇਹਦੇ ਵਿੱਚ ਸੱਚਾਈ ਹੋਏਗੀ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ।
ਜ਼ਿਕਰਯੋਗ ਹੈ ਕਿ ਭਾਜਪਾ ਆਗੂਆਂ ਨੂੰ ਇਸ ਤਰ੍ਹਾਂ ਧਮਕੀਆਂ ਮਿਲਣ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਵੀ ਚੁੱਕੇ ਜਾ ਰਹੇ ਨੇ। ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਜਵਾਬ ਮਾਨ ਸਰਕਾਰ ਕਿਵੇਂ ਦਿੰਦੀ ਏ। ਬੀਤੇ ਕਈ ਦਿਨਾਂ ਤੋਂ ਲਾਡੋਵਾਲ ਟੋਲ ਪਲਾਜ਼ਾ ਬੰਦ ਹੈ ਤੇ ਹਾਈ ਕੋਰਟ ਦੇ ਵੱਲੋਂ ਪੰਜਾਬ ਸਰਕਾਰ ਨੂੰ ਝਾੜ ਵੀ ਪਾਈ ਜਾ ਚੁੱਕੀ ਹੈ, ਜਿਸ ਤੋਂ ਬਾਅਦ ਕਿਸਾਨਾਂ ਦੇ ਨਾਲ ਅੱਜ ਡੀਸੀ ਦਫ਼ਤਰ ਦੇ ਵਿੱਚ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਦੇ ਵੱਲੋਂ ਮੀਟਿੰਗ ਕੀਤੀ ਗਈ, ਪਰ ਇਹ ਮੀਟਿੰਗ ਬੇਸਿੱਟਾ ਨਿਕਲੀ ਹੈ ਤੇ ਅਗਲੀ ਮੀਟਿੰਗ 11 ਜੁਲਾਈ ਨੂੰ ਹੋਣੀ ਤੈਅ ਕੀਤੀ ਗਈ ਹੈ। ਨਾਲ ਹੀ ਕਿਸਾਨਾਂ ਦਾ ਕਹਿਣਾ ਸੀ ਕਿ ਉਹ ਕੋਰਟ ਦੇ ਵਿੱਚ ਵੀ ਜਾ ਕੇ ਆਪਣਾ ਜਵਾਬ ਅਦਾਲਤ ਦੇ ਅੱਗੇ ਜ਼ਰੂਰ ਪੇਸ਼ ਕਰਨਗੇ ਤੇ ਜਦੋਂ ਤੱਕ ਕੋਈ ਹੱਲ ਨਹੀਂ ਨਿਕਲਦਾ, ਲਾਡੋਵਾਲ ਟੋਲ ਪਲਾਜ਼ਾ ਇਸੇ ਤਰੀਕੇ ਹੀ ਬੰਦ ਰਹੇਗਾ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਕੀਤਾ ਗਿਆ ਸੀ ਅਤੇ ਇਸੇ ਨੂੰ ਲੈ ਕੇ ਹਾਈ ਕੋਰਟ ਵੱਲੋਂ ਪੰਜਾਬ ਸਰਕਾਰ ਨੂੰ ਝਾੜ ਵੀ ਪਾਈ ਗਈ ਸੀ, ਜਿਸ ਦੇ ਹੱਲ ਲਈ ਅੱਜ ਨੈਸ਼ਨਲ ਹਾਈਵੇ ਅਥਾਰਟੀ ਦੇ ਅਧਿਕਾਰੀਆਂ ਅਤੇ ਕਿਸਾਨ ਜਥੇਬੰਦੀਆਂ ਵਿਚਾਲੇ ਲੁਧਿਆਣਾ ਦੇ ਡੀਸੀ ਦੀ ਮੀਟਿੰਗ ਹੋਈ ਅਤੇ ਇਹ ਮੀਟਿੰਗ ਬੇਸਿੱਟਾ ਰਹੀ। ਲਗਭਗ 2 ਘੰਟੇ ਮੀਟਿੰਗ ਚੱਲਣ ਦੇ ਬਾਵਜੂਦ ਵੀ ਕੋਈ ਹੱਲ ਨਹੀਂ ਨਿਕਲਿਆ।
ਸਾਰਾ ਪ੍ਰਸ਼ਾਸਨ ਅੱਜ ਮੀਟਿੰਗ ਦੇ ਵਿੱਚ ਬੈਠਾ ਔਰ ਇਹਦੇ ਤੇ ਖੁੱਲ੍ਹ ਕੇ ਆ 1.5-2 ਘੰਟੇ ਚਰਚਾ ਹੋਈ ਆ ਸਾਡੀ, ਔਰ ਜਿਹੜੀਆਂ ਕਮੀਆਂ ਸੀਗੀਆਂ ਨੈਸ਼ਨਲ ਹਾਈਵੇ ਦੀਆਂ, ਜੋ ਕਮੀਆਂ ਸੀ ਅਸੀਂ ਸਾਰੀਆਂ ਸਾਹਮਣੇ ਰੱਖੀਆਂ ਲਿਆ ਕੇ, ਪੂਰੇ ਦਾ ਪੂਰਾ ਪੇਜ ਸੀਗਾ ਤੇ ਉਹਨਾਂ ਨੇ ਮੰਨਿਆ ਵੀ ਹਾਂ, ਇਹ ਕਮੀਆਂ ਹੈਗੀਆਂ ਨੇ। ਔਰ ਜਿਹੜਾ NHA ਦਾ ਬੰਦਾ ਬੈਠਾ, ਉਹ ਬਿਲਕੁਲ ਜ਼ੀਰੋ ਆ, ਉਹਨੂੰ ਕਾਹੇ ਦਾ ਪਤਾ ਨਹੀਂ ਹੈਗਾ। ਜਿਹੜੀ ਗੱਲ ਉਹਨੂੰ ਪੁੱਛਦੇ ਆ, ਉਹਦੇ ਕੋਲ ਕੋਈ ਜਵਾਬ ਨਹੀਂ, ਉਹਦੇ ਕੋਲ ਕੋਈ ਪੇਪਰ ਨਹੀਂ ਨਿਕਲਿਆ। ਇਸ ਕਰਕੇ ਸਾਨੂੰ ਅੱਜ ਵੀ ਇਹ ਸ਼ੰਕਾ ਵੀ ਇਹ ਟੂਲ ਪਲਾਜ਼ੇ ਆ, ਇਹ ਕਿਤੇ ਨਾ ਕਿਤੇ ਮੰਤਰੀਆਂ ਸੰਤਰੀਆਂ ਨਾਲ ਰਲ ਕੇ ਜਾਲੀ ਤਰੀਕੇ ਨਾਲ ਚਲਾਏ ਜਾ ਰਹੇ ਆ ਔਰ ਜਿਹਦਾ ਕੋਈ ਹੱਲ ਨਹੀਂ ਹੈਗਾ। ਤੇ ਜਿਹੜਾ ਹਾਈ ਕੋਰਟ ਦਾ ਮਸਲਾ, ਹਾਈ ਕੋਰਟ ਦੇ ਵਿੱਚ ਅਸੀਂ ਕੱਲ੍ਹ ਆਪਣੇ ਵਕੀਲ ਦੇ ਥਰੂ ਵੀ ਜਵਾਬ ਦੇ ਰਹੇ ਹਾਂ, ਕਿਉਂਕਿ ਕਿਸਾਨ ਹਾਈ ਕੋਰਟ ਜਾਂਦੇ ਨਹੀਂ ਹੈਗੇ, ਪਰ ਇਹਨਾਂ ਨੇ ਹਾਈ ਕੋਰਟ ਪਾਇਆ, ਅਸੀਂ ਉਹਦਾ ਜਵਾਬ ਜ਼ਰੂਰ ਦੇਵਾਂਗੇ, ਕਿਉਂਕਿ ਹਾਈ ਕੋਰਟ ਨੂੰ ਵੀ ਇਸ ਚੀਜ਼ ਦੀ ਜਾਣਕਾਰੀ ਹੋਣੀ ਚਾਹੀਦੀ ਆ ਵੀ ਇੱਥੋਂ ਜਿਹੜਾ ਕਰੋੜਾਂ ਰੁਪਈਆ ਰੋਜ਼ ਲੁੱਟ ਹੋ ਰਿਹਾ, ਉਹ ਜਿਹੜਾ ਲੋਕਾਂ ਦੇ ਉੱਤੇ ਇੰਨਾ ਬੋਝ ਪਾਇਆ ਜਾ ਰਿਹਾ, ਉਹ ਪੈਸਾ ਆਖਰ ਕਿੱਥੇ ਜਾ ਰਿਹਾ, ਕੌਣ ਲਿਜਾ ਰਿਹਾ, ਔਰ ਇਹ ਇਹਨਾਂ ਰੋਡਾਂ ਦੇ ਉੱਤੇ ਕੋਈ ਇਹਦੀ ਮਤਲਬ ਡਿਵੈਲਪਮੈਂਟ ਹੋ ਨਹੀਂ ਰਹੀ ਔਰ ਪਿਛਲੇ ਸਮੇਂ ਤੋਂ ਕੋਈ ਡਿਵੈਲਪਮੈਂਟ ਨਹੀਂ ਹੈਗੀ।
ਟੋਲ ਕਦੋਂ ਤੱਕ ਬੰਦ ਰਹੇਗਾ ਜੀ?
ਟੂਲ ਤੇ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ, ਓਨਾ ਚਿਰ ਬੰਦ ਰਹੂਗਾ ਜੀ।
ਕਿਹੜੇ ਕਿਹੜੇ ਅਧਿਕਾਰੀ ਬੈਠੇ ਸੀ? ਅਧਿਕਾਰੀ ਕਿਹੜੇ ਕਿਹੜੇ?
ਅੱਜ ਸੀਪੀ ਸਾਹਿਬ ਸੀਗੇ, ਡੀਸੀ ਸਾਹਿਬ ਸੀਗੇ, ਏਡੀਸੀ ਸਾਹਿਬ ਸੀਗੇ, ਜੁਆਇੰਟ ਕਮਿਸ਼ਨਰ ਸਾਹਿਬ ਸੀਗੇ ਤੇ ਥੱਲੇ ਐਸਪੀ ਸਾਹਿਬ ਸੀਗੇ, ਕਾਫੀ ਹੋਰ ਵੀ ਅਧਿਕਾਰੀ ਸੀਗੇ ਜਿਹੜੇ ਬੈਠੇ ਸੀ। ਮੀਟਿੰਗ 2 ਘੰਟੇ ਚੱਲੀ ਗਈ ਜੀ। ਮਨਿਆਦ ਅਜੇ ਵੀ ਨਹੀਂ ਪਤਾ ਲੱਗੀ ਜੀ ਇਹਦੀ ਕੀ ਆ, ਮਨਿਆਦ ਦੇ ਬਾਰੇ 'ਚ ਕੋਈ ਚਾਨਣਾ ਨਹੀਂ ਕਿਤੇ ਪਾਇਆ ਗਿਆ। ਦੇਖੋ ਜੀ, ਅੱਜ ਇਹਨਾਂ ਨੂੰ ਜਿਹੜੀਆਂ ਉਹਦੇ ਬਾਰੇ 'ਚ ਕਮੀਆਂ ਦੇ ਸਬੰਧ ਦੇ ਵਿੱਚ ਜਿਹੜਾ ਇਕੱਲੀ ਇਕੱਲੀ ਗੱਲ ਇਹਨਾਂ ਨੂੰ ਦੱਸੀ ਆ ਵੀ ਆਹ ਅੰਡਰਪਾਸ ਜਾਂ ਇਹਨਾਂ ਦੇ ਪਾਣੀ ਦਾ ਸਿਸਟਮ ਜਾਂ ਇਹਨਾਂ ਦੀਆਂ ਸਾਈਡਾਂ ਦੀਆਂ ਜਾਲੀਆਂ ਜਾਂ ਸਟਰੀਟ ਲਾਈਟਾਂ ਜੋ ਕਿ ਸੋਮਾ ਕੰਪਨੀ ਨੇ ਕਰਕੇ ਜਾਣਾ ਸੀ, ਉਹ ਕਰਕੇ ਨਹੀਂ ਗਏ। ਜੇ ਉਹਨਾਂ ਨੇ ਕੰਮ ਨਹੀਂ ਪੂਰਾ ਕੀਤਾ ਤੇ ਉਹਨਾਂ ਨੂੰ ਪੈਸਾ ਇਹਨਾਂ ਨੇ ਕਿਉਂ ਦੇ ਦਿੱਤਾ? ਹਾਂ, ਪਰਸੋਂ ਨੂੰ ਮੀਟਿੰਗ ਆ, ਦੁਬਾਰੇ ਫੇਰ ਅਸੀਂ ਆਵਾਂਗੇ।
ਹਾਂਜੀ,
ਪ੍ਰਧਾਨ ਜੀ, ਕਿਤੇ ਨਾ ਕਿਤੇ ਹਾਈ ਕੋਰਟ ਦੇ ਵੱਲੋਂ ਵੀ ਪੰਜਾਬ ਸਰਕਾਰ ਨੂੰ ਜਿਹੜੀ ਆ ਫਟਕਾਰ ਲਗਾਈ, ਇਹਨੂੰ ਚਾਲੂ ਕੀਤਾ ਜਾਵੇ।
ਦੇਖੋ, ਇਹ ਪੰਜਾਬ ਸਰਕਾਰ ਆਪ ਦੇਖੇ ਵੀ ਉਹਨਾਂ ਨੇ ਕੀ ਜਵਾਬ ਦੇਣਾ, ਉਹ ਪੰਜਾਬ ਸਰਕਾਰ ਜਵਾਬ ਦੇਊਗੀ, ਅਸੀਂ ਵੀ ਜਵਾਬ ਦੇ ਰਹੇ ਹਾਂ।
ਕਿਸਾਨਾਂ ਦਾ ਕਹਿਣਾ ਹੈ ਕਿ ਕੱਲ ਹਾਈ ਕੋਰਟ ਦੇ ਵਿੱਚ ਵੀ ਉਹ ਵਕੀਲ ਦੇ ਰਾਹੀਂ ਜਵਾਬ ਦਾਖਲ ਕਰਨਗੇ। ਦੱਸ ਦਈਏ ਕਿ ਡੀਸੀ ਨੇ ਮੁੜ ਤੋਂ ਮੀਟਿੰਗ ਸੱਦੀ ਏ ਅਤੇ ਇਹ ਮੀਟਿੰਗ 11 ਜੁਲਾਈ ਨੂੰ ਮੁੜ ਤੋਂ ਹੋਵੇਗੀ। ਵੇਖਣਾ ਹੋਵੇਗਾ 11 ਜੁਲਾਈ ਦੀ ਮੀਟਿੰਗ ਵਿੱਚ ਕੀ ਸਿੱਟੇ ਨਿਕਲਦੇ ਨੇ। ਕੱਲ ਜਲੰਧਰ ਪੱਛਮੀ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। 1,70,000 ਤੋਂ ਵੱਧ ਵੋਟਰ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਗੇ, ਜਿਸ ਤੋਂ ਬਾਅਦ 181 ਬੂਥ ਵੀ ਨਿਰਧਾਰਿਤ ਕੀਤੇ ਗਏ ਨੇ ਤੇ ਈਵੀਐਮ ਮਸ਼ੀਨਾਂ 181 ਬੂਥਾਂ ਦੇ ਉੱਤੇ ਪਹੁੰਚਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਸੁਰੱਖਿਆ ਦੇ ਕੜੇ ਪ੍ਰਬੰਧਾਂ ਦੀਆਂ ਵੀ ਤਿਆਰੀਆਂ ਮੁਕੰਮਲ ਕੀਤੀਆਂ ਗਈਆਂ ਨੇ। ਜਲੰਧਰ 'ਚ ਹੋਣ ਵਾਲੀਆਂ ਜ਼ਿਮਨੀ ਚੋਣਾਂ ਲਈ ਜਲੰਧਰ ਜ਼ਿਲ੍ਹਾ ਪ੍ਰਸ਼ਾਸਨ ਅਤੇ ਚੋਣ ਅਧਿਕਾਰੀਆਂ ਨੇ ਠੋਸ ਤਿਆਰੀਆਂ ਕਰ ਲਈਆਂ ਨੇ। ਭਲਕੇ ਇਲਾਕੇ ਦੇ ਸਰਕਾਰੀ ਸਕੂਲ, ਕਾਲਜ ਅਤੇ ਹੋਰ ਵਿੱਦਿਅਕ ਅਦਾਰੇ ਬੰਦ ਰਹਿਣਗੇ। ਇਹ ਗੱਲ ਜਲੰਧਰ ਦੇ ਡੀਸੀ ਕਮ ਚੋਣ ਅਧਿਕਾਰੀ ਹਿਮਾਂਸ਼ੂ ਅਗਰਵਾਲ ਵੱਲੋਂ ਜਾਰੀ ਹੁਕਮਾਂ ਵਿੱਚ ਕਹੀ ਗਈ ਹੈ। ਬੁੱਧਵਾਰ ਯਾਨੀ ਕਿ 10 ਜੁਲਾਈ ਨੂੰ ਛੁੱਟੀ ਘੋਸ਼ਿਤ ਕੀਤੀ ਗਈ ਹੈ। ਅਜਿਹਾ ਇਸ ਲਈ ਹੋਇਆ ਕਿਉਂਕਿ ਹਲਕੇ ਦੇ ਸਰਕਾਰੀ ਅਧਿਕਾਰੀ ਪੱਛਮੀ ਹਲਕੇ ਵਿੱਚ ਚੋਣਾਂ ਕਰਵਾਉਣ ਵਿੱਚ ਰੁੱਝੇ ਹੋਣਗੇ। ਆਪੋ ਆਪਣੀਆਂ ਪਾਰਟੀਆਂ ਲਈ ਚੋਣ ਪ੍ਰਚਾਰ ਕਰ ਰਹੇ ਵੱਡੇ ਆਗੂ ਪੱਛਮੀ ਹਲਕੇ ਨੂੰ ਛੱਡ ਕੇ ਚਲੇ ਗਏ ਨੇ ਅਤੇ ਚੋਣਾਂ 7 ਵਜੇ ਤੋਂ ਸ਼ਾਮ 6 ਵਜੇ ਤੱਕ ਪੈਣਗੀਆਂ। ਭਲਕੇ ਹੋਣ ਵਾਲੀਆਂ ਚੋਣਾਂ ਦੇ ਮੱਦੇਨਜ਼ਰ ਅੱਜ ਈਵੀਐਮ ਮਸ਼ੀਨਾਂ ਵੀ ਡਿਸਪੈਚ ਕਰਕੇ ਪੋਲਿੰਗ ਬੂਥਾਂ ਦੇ ਵਿੱਚ ਭੇਜੀਆਂ ਜਾ ਰਹੀਆਂ ਨੇ। ਚੋਣ ਕਰਮਚਾਰੀ ਡਾਕਟਰ ਮਨਦੀਪ ਸਿੰਘ ਨੇ ਦੱਸਿਆ ਕਿ 181 ਬੂਥਾਂ ਦੇ ਵਿੱਚ ਈਵੀਐਮ ਮਸ਼ੀਨਾਂ ਡਿਸਪੈਚ ਕਰਕੇ ਭੇਜੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਜੇਕਰ ਕਿਸੇ ਮਸ਼ੀਨ ਵਿੱਚ ਕੋਈ ਖਰਾਬੀ ਆਉਂਦੀ ਹੈ ਤਾਂ ਅਧਿਕਾਰੀਆਂ ਨੂੰ ਦੋ ਦੋ ਮਸ਼ੀਨਾਂ ਵੱਖਰੇ ਤੌਰ ਦੇ ਉੱਤੇ ਵੀ ਰਿਜ਼ਰਵ ਕਰਨ ਦੇ ਲਈ ਦਿੱਤੀਆਂ ਹੋਈਆਂ ਨੇ, ਤਾਂ ਜੋ ਕੋਈ ਖਰਾਬੀ ਆਵੇ ਤਾਂ ਫਿਰ ਉਸ ਦਾ ਹੱਲ ਨਿਕਲ ਸਕੇ। ਇਸ ਦੇ ਨਾਲ ਹੀ ਪੁਲਿਸ ਮੁਲਾਜ਼ਮ ਅਤੇ ਪੈਰਾਮਿਲਟਰੀ ਫੋਰਸ ਵੀ ਪੋਲਿੰਗ ਬੂਥਾਂ ਦੇ ਉੱਤੇ ਮਸ਼ੀਨਾਂ ਛੱਡਣ ਦੇ ਲਈ ਪਹੁੰਚ ਰਹੀ ਹੈ।
ਜੇ ਟੋਟਲ 181 ਬੂਥ ਹੈ ਇਹ 034 ਜਲੰਧਰ ਵੈਸਟ ਵਿੱਚ। ਇਹਦੇ ਵਿੱਚ ਅਸੀਂ ਸਾਰੀਆਂ ਪੋਲਿੰਗ ਪਾਰਟੀ ਨੂੰ ਅੱਜ ਡਿਸਪੈਚ ਕਰ ਰਹੇ ਹਾਂ ਤੇ ਇਹਦੇ ਨਾਲ ਪੋਲਿੰਗ ਪਾਰਟੀ 4 ਮੈਂਬਰ ਦੀ ਪੋਲਿੰਗ ਪਾਰਟੀ ਹੈ, ਉਹਦੇ ਨਾਲ ਪੁਲਿਸ ਫੋਰਸ, ਪੈਰਾਮਿਲਟਰੀ ਫੋਰਸ ਜਿਹੜੀ ਉਹ ਨਾਲ ਜਾ ਰਹੀ ਹੈ।
ਇਹ ਸਰ ਟੋਟਲ 181 ਬੂਥ ਬਣਾਏ ਇੱਕ ਗੱਲ ਕਰੀਏ, ਬਾਈ ਚਾਂਸ ਕੋਈ ਮਸ਼ੀਨ ਖਰਾਬ ਹੋ ਜਾਂਦੀ ਹੈ ਤੇ ਉਹ ਕਿੱਦਾਂ ਰਿਜ਼ਰਵਰ ਕਿੱਦਾਂ ਤੁਹਾਡੇ ਵੱਲ?
ਹਾਂ, 181 ਬੂਥ ਹੈ। ਹਾਂ, ਜੇਕਰ ਕੋਈ ਮਸ਼ੀਨ ਖਰਾਬ ਹੁੰਦੀ ਹੈ ਤੇ ਜਿਹੜੇ ਸੁਪਰਵਾਈਜ਼ਰ ਸਾਹਿਬਾਨ ਹੈ ਉਹਨਾਂ ਕੋਲ ਦੋ ਦੋ ਮਸ਼ੀਨਾਂ ਜਿਹੜੀਆਂ ਰਿਜ਼ਰਵ ਅਸੀਂ ਨਾਲ ਉਹਨਾਂ ਨੂੰ ਦੇਵਾਂਗੇ। ਜੇਕਰ ਕੋਈ ਸਮੱਸਿਆ ਆਉਂਦੀ ਹੈ ਤੇ ਇਮੀਡੀਏਟਲੀ ਉਹਨੂੰ ਸੋਲਵ ਕੀਤਾ ਜਾਊ।
ਕਿੰਨੇ ਸਮੇਂ ਦੇ ਵਿੱਚ?
ਇਮੀਡੀਏਟਲੀ।
ਜ਼ਿਕਰਯੋਗ ਹੈ ਕਿ ਕੱਲ ਜਲੰਧਰ ਪੱਛਮੀ ਦੇ ਵਿੱਚ 1,70,000 ਤੋਂ ਵੱਧ ਲੋਕ ਆਪਣੇ ਵੋਟ ਹੱਕ ਦਾ ਇਸਤੇਮਾਲ ਕਰਨਗੇ ਅਤੇ ਵੇਖਣਾ ਹੋਵੇਗਾ ਕਿ 13 ਜੁਲਾਈ ਨੂੰ ਨਤੀਜੇ ਕਿਸ ਦੇ ਹੱਕ ਵਿੱਚ ਆਉਂਦੇ ਨੇ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖਿੱਚੋਤਾਣ ਲਗਾਤਾਰ ਬਰਕਰਾਰ ਹੈ। ਸ਼੍ਰੋਮਣੀ ਅਕਾਲੀ ਦਲ ਇਸ ਵੇਲੇ ਦੋ ਧੜਿਆਂ ਦੇ ਵਿੱਚ ਵੰਡਿਆ ਜਾ ਚੁੱਕਿਆ ਹੈ। ਇੱਕ ਬਾਦਲ ਪਰਿਵਾਰ ਦੀ ਹਮਾਇਤ ਕਰ ਰਿਹਾ ਹੈ ਤੇ ਦੂਜਾ ਵੱਖਰਾ ਦਲ ਹੈ ਜੋ ਪ੍ਰਧਾਨਗੀ ਅਹੁਦੇ ਤੋਂ ਬਾਦਲ ਨੂੰ ਹਟਾਉਣ ਦੀਆਂ ਗੱਲਾਂ ਕਰ ਰਿਹਾ ਹੈ। ਅਜਿਹੇ ਦੇ ਵਿੱਚ ਚੋਣ ਪ੍ਰਚਾਰ ਖਤਮ ਹੋਣ ਤੋਂ ਪਹਿਲਾਂ ਬੀਤੇ ਦਿਨ ਬੀਬੀ ਜਗੀਰ ਕੌਰ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹਨਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਵੀ ਮੌਜੂਦ ਸੀ। ਇਸ ਮੌਕੇ ਬੀਬੀ ਜਗੀਰ ਕੌਰ ਨੇ ਅਨੁਸ਼ਾਸਨੀ ਕਮੇਟੀ ਦੇ ਉੱਤੇ ਸਵਾਲ ਚੁੱਕਦਿਆਂ ਕਿਹਾ ਹੈ ਕਿ ਅਨੁਸ਼ਾਸਨੀ ਕਮੇਟੀ ਦੇ ਵੱਲੋਂ ਸੁਖਬੀਰ ਬਾਦਲ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ। ਸ਼੍ਰੋਮਣੀ ਅਕਾਲੀ ਦਲ ਦਾ ਕਾਂਟੋ ਕਲੇਸ਼ ਮੁੱਕਦਾ ਹੋਇਆ ਵਿਖਾਈ ਨਹੀਂ ਦੇ ਰਿਹਾ। ਜਲੰਧਰ ਵੈਸਟ ਤੋਂ ਬੀਬੀ ਸੁਰਜੀਤ ਕੌਰ ਦੇ ਨਾਲ ਅਤੇ ਪਰਮਿੰਦਰ ਢੀਂਡਸਾ ਦੇ ਨਾਲ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਐਸਜੀਪੀਸੀ ਦੀ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਅਨੁਸ਼ਾਸਨੀ ਕਮੇਟੀ ਨੂੰ ਇੱਕ ਹਦਾਇਤ ਦਿੱਤੀ ਹੈ। ਬੀਬੀ ਦਾ ਕਹਿਣਾ ਹੈ ਕਿ ਸੁਖਬੀਰ ਬਾਦਲ ਤੇ ਦਲਜੀਤ ਚੀਮਾ ਵਰਗਿਆਂ ਦੇ ਖਿਲਾਫ ਅਨੁਸ਼ਾਸਨੀ ਕਮੇਟੀ ਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਆਪਣੀ ਪਾਰਟੀ ਦੀ ਉਮੀਦਵਾਰ ਨੂੰ ਸਮਰਥਨ ਦੇਣ ਤੋਂ ਨਾ ਕਰਕੇ ਬਸਪਾ ਦੇ ਉਮੀਦਵਾਰ ਨੂੰ ਸਮਰਥਨ ਦੇਣ ਦੀ ਗੱਲ ਕਹੀ ਹੈ। ਬੀਬੀ ਜਗੀਰ ਕੌਰ ਦਾ ਇਹ ਵੀ ਕਹਿਣਾ ਸੀ ਕਿ ਉਹ ਕੋਈ ਵੀ ਵੱਖਰੀ ਪਾਰਟੀ ਨਹੀਂ ਬਣਾਉਣਗੇ, ਬਲਕਿ ਸ਼੍ਰੋਮਣੀ ਅਕਾਲੀ ਦਲ ਬਚਾਓ ਮੁਹਿੰਮ ਚਲਾਉਣਗੇ। ਇਸ ਦੇ ਤਹਿਤ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਗੇ ਤੇ ਲੋਕਾਂ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਸਫਲਤਾ ਨੂੰ ਉਚਾਈਆਂ ਤੇ ਲੈ ਕੇ ਜਾਣ ਸੰਬੰਧੀ ਰਾਏ ਮਸ਼ਵਰਾ ਜ਼ਰੂਰ ਲੈਣਗੇ। ਇਸ ਮੌਕੇ ਬੀਬੀ ਨੇ ਦੱਸਿਆ ਕਿ ਕਿੰਨੀਆਂ ਥਾਵਾਂ ਤੋਂ ਲੋਕ ਸਭਾ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਈ ਏ।
ਕਿਉਂਕਿ ਜੇ ਤੁਸੀਂ ਸਾਨੂੰ ਇਸ ਤਰੀਕੇ ਨਾਲ ਧੱਕਾ ਦਿਓਗੇ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਟਿਕਟ ਵੀ ਤੁਸੀਂ ਦਿੱਤੀ, ਨਿਸ਼ਾਨ ਵੀ ਤੁਹਾਡਾ ਹੀ ਹੋਵੇ, ਤੁਸੀਂ ਅੱਜ ਉਹਨਾਂ ਨਾਲ ਗੱਦਾਰੀ ਕਰ ਰਹੇ ਹੋ, ਪਾਰਟੀ ਦੇ ਨਾਲ ਬੇਵਫਾਈ ਕਰ ਰਹੇ ਹੋ। ਮੈਂ ਤੇ ਅਨੁਸ਼ਾਸਨ ਕਮੇਟੀ ਨੂੰ ਵੀ ਬੇਨਤੀ ਕਰਦੀ, ਅਨੁਸ਼ਾਸਨੀ ਕਮੇਟੀ ਨੂੰ, ਕਿ ਜਿਸ ਤਰ੍ਹਾਂ ਤੁਸੀਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਕੱਢਿਆ ਸੀ ਇੱਕ ਵਲਟੋਹੇ ਦੇ ਕਹਿਣ ਦੇ ਉੱਤੇ ਕਿ ਇਹਨੇ ਸਾਡੀਆਂ ਵੋਟਾਂ ਦੂਜੇ ਪਾਸੇ ਪਾਈਆਂ, ਜੇ ਉੱਤੇ ਅਨੁਸ਼ਾਸਨੀ ਕਾਰਵਾਈ ਹੋ ਸਕਦੀ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ, ਡਾਕਟਰ ਚੀਮਾ, ਬੇਸ਼ਿੰਦਰ ਗਰੇਵਾਲ ਜਿਹੜੇ ਬੋਲਦੇ ਆ, ਕੁਲਵੰਤ ਸਿੰਘ ਮੰਨਣ ਜਾਂ ਸਾਰੀ ਜਥੇਬੰਦੀ ਜਿਹੜੀ ਬੋਲਦੀ ਹੈ, ਉਹਨਾਂ ਤੇ ਕਿਉਂ ਨਹੀਂ ਕਾਰਵਾਈ? ਇੱਕ ਪਰਿਵਾਰ ਜਿਤਾਉਣਾ ਹੈ ਕਿ ਪਾਰਟੀ ਜਿਤਾਉਣੀ ਹੈ? ਅਸੀਂ ਪਾਰਟੀ ਜਿਤਾਉਣੀ ਹੈ। ਸਾਰਾ ਪੰਜਾਬ ਹਾਰ ਗਿਆ, ਸ਼੍ਰੋਮਣੀ ਅਕਾਲੀ ਦਲ ਹਾਰ ਗਿਆ, ਜ਼ਮਾਨਤ ਜ਼ਬਤ ਹੋ ਗਈ। ਦੇਖੋ, ਪਾਰਟੀ ਦੀ ਜ਼ਮਾਨਤ ਜ਼ਬਤ ਹੋਣੀ ਬਹੁਤ ਚਿੰਤਾਜਨਕ ਵਿਸ਼ਾ ਹੈ। ਇਹ ਮਤ ਸੋਚੋ ਕਿ ਇੱਕ ਸੀਟ ਜਿੱਤ ਗਏ ਤੇ ਅਸੀਂ ਬੜੀ ਵੱਡੀ ਮਾਰਕਾ ਮਾਰ ਲਿਆ। ਪੰਜ ਪੰਜ ਚੋਣਾਂ ਹੋ ਗਈਆਂ ਲਗਾਤਾਰ 17 ਤੋਂ ਲੈ ਕੇ ਹੁਣ ਤੱਕ, ਹਰ ਇੱਕ ਦੇ ਵਿੱਚ ਜ਼ਮਾਨਤ ਜ਼ਬਤ, ਹਰ ਇੱਕ ਦੇ ਵਿੱਚ ਜ਼ਮਾਨਤ ਜ਼ਬਤ। ਉਹ ਕਿਉਂ ਨਹੀਂ ਐਨਾਲਿਸਿਸ ਕਰਦੇ ਵੀ ਕਿਹੜੀ ਗੱਲ ਹੈ, ਕੀ ਗੱਲ ਹੈ? ਸਗੋਂ ਉਲਟਾ ਸਗੋਂ ਜਿਹੜੇ ਬੰਦੇ ਇਸ ਲਈ ਚਿੰਤਾ ਕਰਦੇ ਉਹਨਾਂ ਤੇ ਤੋਹਮਤਾਂ ਲਾਉਂਦੇ।
ਜ਼ਿਕਰ ਖਾਸ ਹੈ ਕਿ ਕੱਲ ਜਲੰਧਰ ਵੈਸਟ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ। ਵੇਖਣਾ ਹੋਵੇਗਾ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਆਪਣੀ ਜ਼ਮਾਨਤ ਬਚਾ ਪਾਉਂਦਾ ਹੈ ਜਾਂ ਫਿਰ ਨਤੀਜੇ ਕੁਝ ਹੋਰ ਨਿਕਲਣਗੇ। ਬੀਤੇ ਕੁਝ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਸ਼ਿਵ ਸੈਨਾ ਆਗੂ ਦੇ ਉੱਤੇ ਸ਼ਰੇਆਮ ਹਮਲਾ ਕਰਨ ਦਾ ਮਾਮਲਾ ਹਜੇ ਵੀ ਠੰਡਾ ਪੈਂਦਾ ਵਿਖਾਈ ਨਹੀਂ ਦੇ ਰਿਹਾ। ਹਿੰਦੂ ਸੰਗਠਨਾਂ ਦੇ ਵੱਲੋਂ ਲੁਧਿਆਣਾ ਦੇ ਵਿੱਚ ਹਿੰਦੂ ਸ਼ਕਤੀ ਮਾਰਚ ਕੱਢਣ ਦੀ ਗੱਲ ਕੀਤੀ ਗਈ ਹੈ ਤੇ ਪੁਲਿਸ ਕਮਿਸ਼ਨਰ ਦੇ ਨਾਲ ਮੁਲਾਕਾਤ ਕਰਕੇ ਇੱਕ ਮੰਗ ਪੱਤਰ ਸੌਂਪਿਆ ਗਿਆ ਹੈ।
ਜਿਸ ਦੇ ਵਿੱਚ ਮੰਗ ਰੱਖੀ ਹੈ ਕਿ ਉਕਤ ਹਮਲੇ ਦੀ ਹਮਾਇਤ ਕਰਨ ਵਾਲਿਆਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਲੁਧਿਆਣਾ ਦੇ ਵਿੱਚ ਸ਼ਿਵ ਸੈਨਾ ਆਗੂ ਤੇ ਹੋਏ ਹਮਲੇ ਦੇ ਮਾਮਲੇ ਵਿੱਚ ਅੱਜ ਹਿੰਦੂ ਸੰਗਠਨ ਲੁਧਿਆਣਾ ਦੇ ਪੁਲਿਸ ਕਮਿਸ਼ਨਰ ਨੂੰ ਮਿਲਿਆ, ਜਿੱਥੇ ਉਹਨਾਂ ਨੇ ਪੁਲਿਸ ਕਮਿਸ਼ਨਰ ਨੂੰ ਇੱਕ ਲਿਖਤੀ ਮੰਗ ਪੱਤਰ ਦਿੱਤਾ ਹੈ, ਜਿਸ ਵਿੱਚ ਅਪੀਲ ਕੀਤੀ ਗਈ ਹੈ ਕਿ ਜਿਹੜੇ ਲੋਕ ਸੋਸ਼ਲ ਮੀਡੀਆ ਤੇ ਹੁਣ ਹਮਲੇ ਨੂੰ ਲੈ ਕੇ ਉਸ ਦੀ ਹਮਾਇਤ ਕਰ ਰਹੇ ਨੇ ਅਤੇ ਉਸ ਦੀ ਜ਼ਿੰਮੇਵਾਰੀ ਲੈ ਰਹੇ ਨੇ, ਉਹਨਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਇਸ ਦੌਰਾਨ ਸਿਮਰਨਜੀਤ ਸਿੰਘ ਮੰਡ, ਅਮਿਤ ਸ਼ਰਮਾ, ਰਾਜੀਵ ਟੰਡਨ ਤੇ ਕਈ ਹੋਰ ਹਿੰਦੂ ਸੰਗਠਨਾਂ ਦੇ ਆਗੂ ਵੀ ਮੌਜੂਦ ਰਹੇ। ਉਹਨਾਂ ਕਿਹਾ ਹੈ ਕਿ ਹਿੰਦੂਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦਿਆਂ ਇੱਕ ਮਾਰਚ ਵੀ ਕੱਢਿਆ ਜਾਵੇਗਾ।
ਜਿਹੜੇ ਹਮਲਾਵਰਾਂ ਨੇ ਵਾਰ ਕੀਤਾ, ਸੰਦੀਪ ਥਾਪਰ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਜੇਲ੍ਹਾਂ ਦੀ ਸਲਾਖਾਂ ਤੱਕ ਪਹੁੰਚਾਉਣਾ, ਉਹਨਾਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਉਣਾ। ਇੱਕ ਦੂਜੀ ਗੱਲ ਸਾਡੀ ਸੀਗੀ ਵੀ ਮੁੱਖ ਜਿਹੜੀ ਸ਼ਿਕਾਇਤ ਹੈ, ਸੰਦੀਪ ਥਾਪਰ ਵੱਲੋਂ ਪਰਚਾ ਦਰਜ ਕੀਤਾ ਗਿਆ ਵੇ। ਦੂਜੀ ਗੱਲ, ਜਿਹੜੇ ਲੋਕ ਸੋਸ਼ਲ ਮੀਡੀਆ ਤੇ ਜ਼ਿੰਮੇਵਾਰੀਆਂ ਚੱਕ ਰਹੇ ਨੇ, ਅਸੀਂ ਕਰਾਤਾ, ਫਤਿਹ ਕਰਾਤਾ, ਜਾਗੋ ਆਈ ਹੈ, ਉਹਨਾਂ ਲੋਕਾਂ ਦੇ ਉੱਤੇ ਵੀ ਕਾਰਵਾਈ ਕਰਨ ਦੀ ਅਸੀਂ ਲਿਖਤ ਐਪਲੀਕੇਸ਼ਨ ਸੀਪੀ ਸਾਹਿਬ ਨੂੰ ਦੇ ਕੇ ਆਏ ਹਾਂ ਵੀ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਕਿਉਂਕਿ ਜੋ ਕੁਝ ਹੋਇਆ ਹਿੰਦੂ ਸਮਾਜ ਨੂੰ ਨੀਚਾ ਦਿਖਾਉਣ ਲਈ ਹੋਇਆ ਵੀ ਹਿੰਦੂਆਂ ਨੂੰ ਅਸੀਂ ਨੀਚੇ ਰਖਾਈਏ। ਇੱਕ ਪਾਸੇ ਸਾਨੂੰ ਕੁੱਟਿਆ ਵੀ ਜਾਵੇ, ਵੀ ਅਸੀਂ ਹਿੰਦੂਆਂ ਨੂੰ ਮਾਰੀਏ ਵੀ, ਅਸੀਂ ਉਹਨਾਂ ਦਾ ਕਤਲ ਵੀ ਕਰ ਦਈਏ, ਪਰ ਹਿੰਦੂ ਸਮਾਜ ਸਾਡੇ ਅੱਗੇ ਬੋਲੇ ਵੀ ਨਾ, ਵੀ ਚੁੱਪ ਵੀ ਰਵੇ। ਇੱਕ ਪਾਸੇ ਕੁੱਟ ਵੀ ਖਾਈਏ, ਇੱਕ ਪਾਸੇ ਚੁੱਪ ਵੀ ਰਹੀਏ, ਐਸਾ ਕਰਨ ਦਾ ਪ੍ਰਯਾਸ ਕੀਤਾ ਗਿਆ। ਸਾਨੂੰ ਗੁਲਾਮ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਬਿਲਕੁਲ ਜਲਦੀ ਹੀ ਪੰਜਾਬ ਦੇ ਵਿੱਚ ਹਿੰਦੂ ਸੰਗਠਨਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਉਸ ਤੋਂ ਬਾਅਦ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ ਲੁਧਿਆਣੇ ਵਿੱਚ। ਜਿਹੜੇ ਲੋਕ ਸੋਚਦੇ ਨੇ ਅਸੀਂ ਹਿੰਦੂਆਂ ਨੂੰ ਦੱਬ ਲਾਂਗੇ ਪੰਜਾਬ, ਜਿਹੜੇ ਲੋਕ ਸੋਚਦੇ ਨੇ ਅਸੀਂ ਗੋਲੀਆਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ, ਜਿਹੜੇ ਲੋਕ ਸੋਚਦੇ ਨੇ ਅਸੀਂ ਕਤਲੇਆਮ ਕਰਕੇ, ਕਿਰਪਾਨਾਂ ਮਾਰ ਕੇ ਹਿੰਦੂਆਂ ਨੂੰ ਡਰਾ ਲਾਂਗੇ, ਉਹਨਾਂ ਨੂੰ ਜਵਾਬ ਦੇਣ ਲਈ ਹਿੰਦੂ ਸ਼ਕਤੀ ਮਾਰਚ ਕੱਢਿਆ ਜਾਏਗਾ।
ਜ਼ਿਕਰ ਖਾਸ ਹੈ ਕਿ ਬੀਤੇ ਦਿਨ ਸ਼ਿਵ ਸੈਨਾ ਦੇ ਆਗੂ ਸੰਦੀਪ ਉਰਫ ਗੋਰਾ ਥਾਪਰ ਦੇ ਉੱਤੇ ਕੁਝ ਨਿਹੰਗ ਸਿੰਘਾਂ ਦੇ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਫੌਰੀ ਤੌਰ ਤੇ ਕਾਰਵਾਈ ਕਰਦਿਆਂ ਹੋਇਆਂ ਨਿਹੰਗ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ ਸੀ, ਜਦਕਿ ਇੱਕ ਦੋਸ਼ੀ ਫਰਾਰ ਦੱਸਿਆ ਜਾ ਰਿਹਾ ਸੀ। ਵੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੋਰ ਕੀ ਤੱਥ ਨਿਕਲ ਕੇ ਸਾਹਮਣੇ ਆਉਂਦੇ ਨੇ। ਪਟਿਆਲਾ ਨਿਵਾਸੀ ਹੜ੍ਹਾਂ ਦੇ ਡਰ ਤੋਂ ਡਰੇ ਸਹਿਮੇ ਹੋਏ ਬੈਠੇ ਨੇ ਤੇ ਕਈ ਲੋਕਾਂ ਨੇ ਆਪਣਾ ਸਮਾਨ ਵੀ ਘਰਾਂ ਦੀਆਂ ਛੱਤਾਂ ਤੇ ਚੜਾਉਣਾ ਸ਼ੁਰੂ ਕਰ ਦਿੱਤਾ ਹੈ। ਅਜਿਹੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੰਤਰੀਆਂ ਤੇ ਵਿਧਾਇਕਾਂ ਦੇ ਵੱਲੋਂ ਲਗਾਤਾਰ ਵੱਡੀ ਨਦੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ ਤੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਕਿ ਸਾਰੀਆਂ ਤਿਆਰੀਆਂ ਮੁਕੰਮਲ ਨੇ, ਡਰਨ ਦੀ ਕੋਈ ਜ਼ਰੂਰਤ ਨਹੀਂ। ਇਸੇ ਦੇ ਚੱਲਦਿਆਂ ਅੱਜ ਵੱਡੀ ਨਦੀ ਦੀ ਸਫਾਈ ਦਾ ਜਾਇਜ਼ਾ ਲੈਣ ਵਾਸਤੇ ਪਹੁੰਚੇ ਹੋਏ ਸਨ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਜੀਤਪਾਲ ਕੋਹਲੀ, ਜਿਨ੍ਹਾਂ ਨੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਕਿ ਸਰਕਾਰ ਉਹਨਾਂ ਦੇ ਨਾਲ ਹੈ ਤੇ ਡਰਨ ਦੀ ਕੋਈ ਗੱਲ ਨਹੀਂ। ਬੀਤੇ ਸਾਲ ਪਟਿਆਲਾ ਵਾਸੀ ਹੜ੍ਹਾਂ ਦੀ ਮਾਰ ਹੇਠ ਆ ਗਏ ਸੀ, ਜਿਸ ਕਾਰਨ ਇਸ ਵਾਰ ਵੀ ਉਹਨਾਂ ਨੂੰ ਹੜ੍ਹਾਂ ਦਾ ਡਰ ਸਤਾ ਰਿਹਾ ਹੈ।
ਜਿਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਮੰਤਰੀਆਂ ਦੇ ਵੱਲੋਂ ਵੱਡੀ ਨਦੀ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਅੱਜ ਨਗਰ ਨਿਗਮ ਦੇ ਕਮਿਸ਼ਨਰ ਦੇ ਨਾਲ ਵੱਡਾ ਰਾਏ ਮਾਜਰਾ ਦੇ ਨੇੜੇ ਵੱਡੀ ਨਦੀ ਦੀ ਸਫਾਈ ਦਾ ਜਾਇਜ਼ਾ ਲੈਣ ਖੁਦ ਵਿਧਾਇਕ ਅਜੀਤਪਾਲ ਕੋਹਲੀ ਪਹੁੰਚੇ ਹੋਏ ਸਨ। ਇਸ ਮੌਕੇ ਉਹਨਾਂ ਕਿਹਾ ਕਿ ਪਟਿਆਲਾ ਸ਼ਹਿਰ ਵਾਸੀਆਂ ਨੂੰ ਹੜ੍ਹਾਂ ਦੇ ਕਿਸੇ ਵੀ ਤਰ੍ਹਾਂ ਦੇ ਖਤਰੇ ਤੋਂ ਡਰਨ ਦੀ ਲੋੜ ਨਹੀਂ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਆਦੇਸ਼ਾਂ ਦੇ ਮੁਤਾਬਿਕ ਸਾਰੇ ਪ੍ਰਬੰਧ ਮੁਕੰਮਲ ਕਰਵਾਏ ਗਏ ਨੇ।
ਸਟ੍ਰੀਮ ਡਾਊਨਸਟ੍ਰੀਮ ਦੋਨਾਂ ਥਾਵਾਂ ਤੋਂ ਅਸੀਂ ਸਫਾਈ ਕਰਦੇ ਆ ਰਹੇ ਸੀ। ਮਿਡ ਸੈਕਸ਼ਨ ਜਿਹੜਾ ਹੈ ਸਾਡਾ ਸ਼ਹਿਰ ਦਾ ਇਹ ਪੈਂਦਾ ਹੈ ਤੇ ਹੁਣ ਇੱਥੇ ਤੱਕ ਮਸ਼ੀਨਰੀ ਪਹੁੰਚ ਚੁੱਕੀ ਹੈ ਔਰ 3-4 ਦਿਨਾਂ ਦੇ ਵਿੱਚ ਵਿੱਚ ਅਸੀਂ ਲੌਂਗਰ ਰੀਚ ਵਾਲੇ ਵੱਡੇ ਬੂਮ ਵਾਲੇ ਜਿਹੜੇ ਨੇ ਉਹ ਮਸ਼ੀਨ, ਜਿਹੜੀਆਂ ਹੈਵੀ ਮਸ਼ੀਨਸ ਨੇ, ਉਹ ਵੀ ਸਾਡੀਆਂ ਕੰਮ ਕਰ ਰਹੀਆਂ ਨੇ। ਉਹ ਸਾਰੀਆਂ ਕੱਲ੍ਹ ਪਰਸੋਂ ਇੱਥੇ ਆ ਜਾਣਗੀਆਂ ਤੇ ਹਫ਼ਤੇ ਦੇ ਵਿੱਚ ਵਿੱਚ ਅਸੀਂ ਇਹਨੂੰ ਕਲੀਅਰ ਕਰ
ਸਰ, ਲੱਗਦਾ ਸੀਗਾ ਕਿ ਮੌਨਸੂਨ ਨੂੰ ਜਿਹੜਾ
ਕੰਧਾਂ ਕਰ ਰਹੇ ਨੇ, ਤਸਵੀਰਾਂ ਦੇਖਣ ਪਟਿਆਲਾ ਚ ਲੋਕ ਸਹਿਮੇ ਨੇ। ਦੇਖੋ, ਲੋ ਲਾਈਂਗ ਏਰੀਆ ਹੈ ਜੀ ਤੇ ਬਾਰਿਸ਼ ਦਾ ਪਾਣੀ ਨਾਲ ਤਾਂ ਨੁਕਸਾਨ ਨਹੀਂ ਹੁੰਦਾ, ਨੁਕਸਾਨ ਹੁੰਦਾ ਜਦੋਂ ਪਾਣੀ ਪਿੱਛੋਂ ਆਉਂਦਾ। ਜਦੋਂ ਪਿੱਛੋਂ ਪਾਣੀ ਆ ਰਿਹਾ, ਉਹਨੇ ਪੈਸੇਜ, ਉਹਨੇ ਰਾਹ ਬਣਾਉਣਾ ਆਪਣਾ, ਤੇ ਲੋ ਲਾਈਂਗ ਏਰੀਆ ਦੇ ਵਿੱਚ ਨੈਚੁਰਲ ਹੈਗਾ ਕਿ ਜਿਹੜਾ ਹੈਗਾ ਪਾਣੀ ਕੰਪਲੀਟ ਹੋ ਜਾਂਦਾ। ਤੁਸੀਂ ਦੇਖਿਆ ਪਿਛਲੇ ਸਾਲ ਵੀ ਹੜ੍ਹ ਜਿਹੜਾ ਹੈ ਉਹ ਇੱਧਰਲੇ ਬਾਹਰਲੇ ਆਊਟਰ ਏਰੀਆਜ਼ ਦੇ ਵਿੱਚ ਰਿਹਾ, ਸ਼ਹਿਰ ਸਾਡਾ ਬਾਈ ਐਂਡ ਲਾਰਜ ਕਲੀਅਰ ਰਿਹਾ। ਉਹ ਕਿਉਂ ਰਿਹਾ? ਕਿਉਂਕਿ ਅੰਦਰ ਡਰੇਨੇਜ ਦੀ ਸਫਾਈ ਹੋ ਚੁੱਕੀ ਸੀ, ਅੰਦਰ ਸਾਰਾ ਪਾਣੀ, ਬਰਸਾਤੀ ਪਾਣੀ ਥੋੜ੍ਹੀ ਦੇਰ ਰੁਕਦਾ ਸੀ, ਨਿਕਲ ਜਾਂਦਾ ਸੀ। ਇਹਦਾ ਪਿੱਛੋਂ ਜਿਹੜਾ ਪਾਣੀ ਜਦੋਂ ਫਲੱਡ ਗੇਟਸ ਖੁੱਲ੍ਹਦੇ ਨੇ, ਉਹ ਪਾਣੀ ਨੈਚੁਰਲੀ ਭਰ ਜਾਂਦਾ। ਪ੍ਰੀਕਾਸ਼ਨਰੀ ਜਿਹੜਾ ਲੋਕਾਂ ਨੇ ਸਟੈਪਸ ਚੱਕੇ ਨੇ, ਸੁਭਾਵਿਕ ਹੈ ਲੋਕਾਂ ਦੇ ਵਿੱਚ ਸਹਿਮ ਹੈ, ਡਰ ਹੈ, ਜਿਨ੍ਹਾਂ ਦਾ ਨੁਕਸਾਨ ਹੋਇਆ ਹੁੰਦਾ ਹੈ, ਜਿਹੜਾ ਕਹਿੰਦੇ ਚਾਹ ਦਾ ਸੜਿਆ ਹੁੰਦਾ ਤਾਂ ਲੱਸੀ ਵੀ ਫੂਕ ਮਾਰ ਕੇ ਪੀਂਦਾ, ਸੋ ਉਹ ਗੱਲ ਹੈਗੀ ਹੈ, ਪਰ ਘਬਰਾਉਣ ਦੀ ਲੋੜ ਨਹੀਂ। ਜਿਵੇਂ ਪਿਛਲੇ ਸਾਲ ਮੈਂ ਤਾਂ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਵੀ ਇਹੋ ਜਿਹੀ ਸਿਚੁਏਸ਼ਨ ਆਵੇ ਹੀ ਨਾ, ਤੇ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਟੈਨਸ਼ਨ ਲੈਣ ਦੀ ਲੋੜ ਨਹੀਂ। ਸਰਕਾਰ ਜਿਹੜੀ ਹੈ ਉਹਨਾਂ ਦੇ ਨਾਲ ਹੈ, ਉਹਨਾਂ ਦਾ ਐਮਐਲਏ ਉਹਨਾਂ ਦਾ ਬੱਚਾ ਭਰਾ ਉਹਨਾਂ ਦੇ ਨਾਲ ਹੈ ਜੀ। ਜਿਵੇਂ ਪਿਛਲੇ ਸਾਲ ਅਸੀਂ ਰਹੇ ਹਾਂ, ਇੱਕ ਲੱਤ ਤੇ ਖੜੇ ਰਹੇ ਹਾਂ, ਇੱਥੇ ਪਹਿਰਾ ਦਿੱਤਾ ਜਾਵਾਂਗੇ, ਪਰ ਉਹ ਨੌਬਤ ਹੀ ਨਾ ਆਵੇ, ਉਹਦੇ ਕਰਕੇ ਅਸੀਂ ਸਾਰੇ ਸਟੈਪਸ ਚੱਕ ਰਹੇ ਹਾਂ।
ਸਰ, ਮੌਨਸੂਨ ਸ਼ੁਰੂ ਹੋ ਚੁੱਕਿਆ ਹੈਗਾ, ਲੱਗਦਾ ਹੈਗਾ ਕਿ ਆਪਾਂ ਨੂੰ ਦੇਰੀ ਹੋ ਗਈ ਹੈ, ਇਸ ਤੋਂ ਪਹਿਲਾਂ ਸ਼ੁਰੂ ਹੋ ਜਾਣਾ ਚਾਹੀਦਾ ਸੀ ਸਫਾਈ ਜਿਹੜੀ ਹੈਗੀ?
ਮੈਂ ਤੁਹਾਨੂੰ ਕੀ ਕਿਹਾ ਜੀ ਕਿ ਅਪਸਟ੍ਰੀਮ ਡਾਊਨਸਟ੍ਰੀਮ ਦੋਨਾਂ ਤੋਂ ਕੰਮ ਕਰਦੇ ਹੋਏ ਮਿਡ ਸੈਕਸ਼ਨ ਤੇ ਹੁਣ ਪਹੁੰਚੇ ਹਾਂ ਅਸੀਂ। ਕੰਮ ਤਾਂ ਸਾਡਾ ਚੱਲ ਰਿਹਾ ਜੀ, ਪਹਿਲਾਂ ਦਾ ਚੱਲ ਰਿਹਾ, ਕੰਮ ਵੀ ਬਹੁਤ ਐਕਸਟੈਂਸਿਵ ਹੈ। ਦੇਖੋ, ਪਿਛਲੀ ਵਾਰ ਨੁਕਸਾਨ ਜਿਹੜਾ ਹੋਇਆ, ਜਿਹੜੀਆਂ ਸਾਈਡਾਂ ਨੇ ਰੁੜ ਗਈਆਂ, ਹੁਣ ਤੁਸੀਂ ਦੇਖ ਸਕਦੇ ਹੋ ਵੀ ਅਸੀਂ 1600 ਸੈਂਡ ਬੈਗਸ ਮੰਗਾਏ ਨੇ ਪਟਿਆਲੇ ਸ਼ਹਿਰ ਵਾਸਤੇ, ਸਿਟੀ ਮੇਰੇ ਕਨਸਟੀਚੁਐਂਸੀ ਵਾਸਤੇ 1600 ਸੈਂਡ ਬੈਗਸ ਆਏ ਨੇ ਜੀ, ਉਹ ਵੀ ਸਾਡੇ ਕੋਲ ਆ ਗਏ। ਕੰਟਰੋਲ ਰੂਮ, ਵਾਰ ਰੂਮ ਬਣਾ ਦਿੱਤਾ ਕਮਿਸ਼ਨਰ ਸਾਹਿਬ ਨੇ। ਕਾਰਪੋਰੇਸ਼ਨ ਪਟਿਆਲਾ ਨੇ ਸਾਰੇ ਜਿਹੜੇ ਨੇ ਇੰਤਜ਼ਾਮ ਕਰ ਚੁੱਕੇ ਨੇ। ਇਰੀਗੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ, ਡਰੇਨੇਜ ਡਿਪਾਰਟਮੈਂਟ ਜਿਹੜਾ ਹੈਗਾ, ਉਹ ਸਾਰਿਆਂ ਨੂੰ ਅਸੀਂ ਨਾਲ ਲੈ ਕੇ ਵੱਡੀ ਨਦੀ ਤੇ ਛੋਟੀ ਨਦੀ ਦਾ ਵੀ ਕੰਮ ਕਰਾ ਰਹੇ ਹਾਂ। ਇਹੋ ਜਿਹੀ ਅਲਾਰਮਿੰਗ ਸਿਚੁਏਸ਼ਨ ਨਹੀਂ ਹੈ ਜੀ, everything is under control.
ਜ਼ਿਕਰ ਖਾਸ ਹੈ ਕਿ ਪੰਜਾਬ ਦੇ ਵਿੱਚ ਕਿਤੇ-ਕਿਤੇ ਭਾਰੀ ਮੀਂਹ ਪੈ ਰਿਹਾ ਹੈ ਤੇ ਆਉਣ ਵਾਲੇ ਦਿਨਾਂ ਵਿੱਚ ਕਿਤੇ-ਕਿਤੇ ਹਲਕੀ ਬਾਰਿਸ਼ ਦੀ ਵੀ ਸੰਭਾਵਨਾ ਹੈ। ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਉਹ ਚੋਣ ਪ੍ਰਚਾਰ ਕਰ ਰਹੇ ਨੇ ਤੇ ਚੋਣ ਪ੍ਰਚਾਰ ਕਰਦਿਆਂ ਹੋਇਆਂ ਹੀ ਇੱਕ ਵਰਕਰ ਦੇ ਉੱਤੇ ਉਹਨਾਂ ਦਾ ਗੁੱਸਾ ਫੁੱਟਦਾ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਅੱਤ ਦੀ ਗਰਮੀ ਪੈ ਰਹੀ ਸੀ ਤੇ ਇਸ ਗਰਮੀ ਦੇ ਵਿੱਚ ਚੋਣ ਪ੍ਰਚਾਰ ਕਰਨ ਪਹੁੰਚੇ ਹੋਏ ਸਨ ਮੁੱਖ ਮੰਤਰੀ ਮਾਨ ਤੇ ਉਹਨਾਂ ਨੂੰ ਮਿਲਣ ਵਾਸਤੇ ਤੇ ਵੇਖਣ ਵਾਸਤੇ ਹਜ਼ਾਰਾਂ ਦਾ ਹਜੂਮ ਵੀ ਇਕੱਠਾ ਹੋਇਆ ਸੀ।
ਇੱਥੇ ਹੀ ਇੱਕ ਵਰਕਰ ਦੇ ਵੱਲੋਂ ਕੁਰਸੀ ਦੇ ਪਿੱਛੇ ਬਹਿਸਬਾਜ਼ੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਮਾਨ ਉਸ ਨੂੰ ਉੱਥੋਂ ਬਾਹਰ ਦਾ ਰਸਤਾ ਵਿਖਾਉਂਦੇ ਹੋਏ ਵੀ ਨਜ਼ਰ ਆਏ ਨੇ। ਜਲੰਧਰ ਵਿੱਚ ਵਾਰਡ ਨੰਬਰ 36 ਦੇ ਵਿੱਚ ਚੋਣ ਪ੍ਰਚਾਰ ਕਰਨ ਗਏ ਹੋਏ ਮੁੱਖ ਮੰਤਰੀ ਮਾਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਉਹ ਆਪਣੇ ਇੱਕ ਵਰਕਰ ਨੂੰ ਝਾੜਦੇ ਹੋਏ ਵਿਖਾਈ ਦੇ ਰਹੇ ਨੇ। ਗੁੱਸੇ ਦੇ ਵਿੱਚ ਆਏ ਹੋਏ ਮੁੱਖ ਮੰਤਰੀ ਮਾਨ ਨੇ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜੇ ਤੁਸੀਂ ਕਿਸੇ ਹੋਰ ਪਾਰਟੀ ਦੇ ਵਿੱਚ ਜਾਣਾ ਹੈ ਤਾਂ ਚਲੇ ਜਾਓ, ਜਿਹੜੀ ਪਾਰਟੀ ਦੇ ਵਿੱਚ ਅਹੁਦੇ ਮਿਲਦੇ ਨੇ ਉਸੇ ਪਾਰਟੀ ਦੇ ਵਿੱਚ ਚਲੇ ਜਾਓ। ਇੱਥੇ ਪੈਸੇ ਵਾਲੇ ਲੀਡਰਾਂ ਲਈ ਨਹੀਂ ਬਲਕਿ ਵਰਕਰਾਂ ਲਈ ਥਾਂ ਹੈ। ਦੱਸ ਦਈਏ ਕਿ ਬਹੁਤ ਸਾਰਾ ਇਕੱਠ ਮੁੱਖ ਮੰਤਰੀ ਭਗਵੰਤ ਮਾਨ ਨੂੰ ਮਿਲਣ ਵਾਸਤੇ ਆਇਆ ਹੋਇਆ ਸੀ ਤੇ ਇਸੇ ਹੀ ਦੌਰਾਨ ਇੱਕ ਵਿਅਕਤੀ ਆ ਕੇ ਪੱਖੇ ਅੱਗੇ ਕੁਰਸੀਆਂ ਤੇ ਬੈਠਣ ਦੀ ਕੋਸ਼ਿਸ਼ ਕਰਦਾ ਹੈ, ਜਿਸ ਦੇ ਚੱਲਦਿਆਂ ਸੁਰੱਖਿਆ ਕਰਮੀਆਂ ਦੇ ਨਾਲ ਉਸ ਦੀ ਬਹਿਸਬਾਜ਼ੀ ਵੀ ਹੋ ਜਾਂਦੀ ਹੈ। ਪ੍ਰੋਗਰਾਮ ਦੇ ਵਿੱਚ ਵਿਘਨ ਪਾਉਣ ਦੇ ਕਾਰਨ ਉਕਤ ਵਿਅਕਤੀ ਨੂੰ ਮੁੱਖ ਮੰਤਰੀ ਮਾਨ ਦੇ ਵੱਲੋਂ ਝਿੜਕਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਫਿਰ ਉਸ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਜਾਂਦਾ ਹੈ। ਮੁੱਖ ਮੰਤਰੀ ਮਾਨ ਨੇ ਝਿੜਕਦਿਆਂ ਹੋਇਆਂ ਕੀ ਕਿਹਾ, ਤੁਸੀਂ ਵੀ ਸੁਣੋ।
ਇੱਕ ਮਿੰਟ, ਤੁਸੀਂ ਉੱਥੇ ਨਹੀਂ ਖੜ ਸਕਦੇ ਸੀਗੇ ਜੀ? ਉੱਥੇ ਖੜ ਨਹੀਂ ਸਕਦੇ ਸੀਗੇ? ਇੱਥੇ ਆ ਕੇ ਜ਼ਿਆਦਾ ਤੁਹਾਨੂੰ ਕੋਈ ਪਾਰਟੀ ਦੇ ਵਿੱਚ ਜ਼ਿੰਮੇਵਾਰੀ ਮਿਲ ਜੂਗੀ ਜਾਂ ਕੋਈ ਬਹੁਤ ਜ਼ਿਆਦਾ ਬਣ ਜਾਓਗੇ। ਸਾਡੀ ਪਾਰਟੀ ਦੇ ਵਿੱਚ ਨਹੀਂ ਹੈਗਾ ਕਿ ਰੌਲਾ ਪਾਉਂਗੇ ਤਾਂ ਵੱਡੇ ਬਣ ਜਾਓਗੇ, ਸਾਡੀ ਪਾਰਟੀ 'ਚ ਨਹੀਂ ਹੈਗਾ। ਆਮ ਸੌਰੀ, ਵੈਰੀ ਸੌਰੀ, ਮੈਂ ਪਾਰਟੀ ਦਾ ਪ੍ਰਧਾਨ ਹਾਂ। ਗੱਲ ਸੁਣ, ਉਹ ਵੀ ਬੈਠੇ ਨੇ, ਉਹਨਾਂ ਵੱਲ ਦੇਖੋ, ਉਹ ਵੀ ਬੈਠੇ ਨੇ ਗਰਮੀ 'ਚ। ਯਾਰ, ਮੈਂ ਹੁਣ ਮੂਹਰੇ, ਮੈਂ ਪ੍ਰਧਾਨ ਬਣਨਾ। ਬਹਿ ਜਾਓ ਯਾਰ, ਕਮਾਲ ਹੈ, ਮੈਂ ਤੁਹਾਨੂੰ ਜਾਣਦਾ ਨਹੀਂ। ਮੈਂ 4:45 ਵਜੇ ਪ੍ਰਚਾਰ ਕਰ ਰਿਹਾ। ਜੇ ਤੁਹਾਡਾ ਦਿਲ ਕਰਦਾ ਹੈ, ਤੁਹਾਨੂੰ ਕਿਸੇ ਹੋਰ ਪਾਰਟੀ 'ਚ ਬਹੁਤ ਵਧੀਆ ਅਹੁਦੇ ਮਿਲਦੇ ਨੇ, ਚਲੇ ਜਾਓ। ਇਹ ਪਾਰਟੀ ਅਹੁਦੇਦਾਰਾਂ ਜਾਂ ਚੇਅਰਮੈਨਾਂ ਵਾਸਤੇ ਨਹੀਂ ਬਣੀ ਹੋਈ। ਜੇ ਤੁਹਾਨੂੰ ਉਧਰੋਂ ਕੁਝ ਮਿਲਦਾ, ਲੈ ਲਓ ਉਧਰੋਂ ਜਾ ਕੇ, ਪਰ ਕਿਰਪਾ ਕਰਕੇ ਡਿਸਟਰਬ ਨਾ ਕਰੋ। ਇੱਥੇ ਮੁੱਖ ਮੰਤਰੀ ਬਣਨਾ ਆਏ ਸੀ, ਮੰਤਰੀ ਬਣਨਾ ਆਏ ਸੀ?
ਬਾਈ ਜੀ, ਮਾੜਾ
ਗੱਲ ਨਹੀਂ ਬਾਤ ਨਹੀਂ।
ਚੈਨਲ ਤੇ ਲਾਈਵ ਚੱਲਦੇ ਪਏ ਨਾ, ਤਾਂ ਕਰਕੇ।
ਹੱਦ ਹੈ ਯਾਰ, ਲੋਕ ਵੀ ਬੈਠੇ ਆ, ਮਾਵਾਂ ਬੈਠੀਆਂ, ਭੈਣਾਂ ਬੈਠੀਆਂ, ਬਜ਼ੁਰਗ ਬੈਠੇ ਆ। ਨਾ ਜੀ, ਅਸੀਂ ਮੂਹਰੇ ਜਾਣਾ ਜੀ, ਅਸੀਂ ਅੱਗੇ ਹੋਣਾ ਜੀ। ਐ ਹੋ ਜਾਓਗੇ ਫਿਰ ਅੱਗੇ? ਫਿਰ ਅੱਗੇ ਤਾਂ ਮੈਂ ਹੀ ਆ, ਮੈਨੂੰ ਨਹੀਂ ਪਤਾ ਲੱਗੂਗਾ ਕਿਹੜਾ ਪ੍ਰੋਗਰਾਮ ਤੁਸੀਂ ਖਰਾਬ ਕੀਤਾ। ਸੋ ਜਿਹਨੂੰ ਕੋਈ ਅਹੁਦਾ ਚਾਹੀਦਾ ਹੈ, ਚੇਅਰਮੈਨ ਨਹੀਂ ਚਾਹੀਦੀ, ਕਿਰਪਾ ਕਰਕੇ ਇਹ ਪ੍ਰੋਗਰਾਮ ਦੇ ਵਿੱਚੋਂ ਜਾ ਸਕਦਾ ਹੈ। ਸਾਡੀ ਪਾਰਟੀ 'ਚ ਨਹੀਂ ਹੈਗਾ। ਜੇ ਲੋਕਾਂ ਦੀ ਸੇਵਾ ਕਰਨੀ ਹੈ, ਇੱਥੇ ਬੈਠੇ ਰਹੋ।
ਜ਼ਿਕਰ ਖਾਸ ਹੈ ਕਿ ਚੋਣਾਂ ਨੂੰ ਲੈ ਕੇ ਮਾਹੌਲ ਭਖਿਆ ਹੋਇਆ ਹੈ ਤੇ ਉੱਤੋਂ ਗਰਮੀ ਵੀ ਅੰਤਾਂ ਦੀ ਹੈ। ਵੇਖਣਾ ਹੋਵੇਗਾ ਕਿ 10 ਜੁਲਾਈ ਨੂੰ ਲੋਕ ਕਿਹਦੇ ਹੱਕ ਵਿੱਚ ਨਿੱਤਰਦੇ ਨੇ ਤੇ 13 ਜੁਲਾਈ ਨੂੰ ਨਤੀਜੇ ਕੀ ਆਉਂਦੇ ਨੇ। ਅੱਜ ਦੇ ਪੰਜਾਬ ਨਿਊਜ਼ ਬੁਲੇਟਿਨ ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਸ਼ਹੀਦ ਕਿਸਾਨ ਸ਼ੁਭਕਰਨ ਦੇ ਪਰਿਵਾਰ ਨੂੰ ਮੁੱਖ ਮੰਤਰੀ ਨੇ ਸੌਂਪਿਆ 1 ਕਰੋੜ ਰੁਪਏ ਦਾ ਚੈੱਕ, ਛੋਟੀ ਭੈਣ ਨੂੰ ਦਿੱਤਾ ਸਰਕਾਰੀ ਨੌਕਰੀ ਦਾ ਨਿਯੁਕਤੀ ਪੱਤਰ। ਬੀਜੇਪੀ ਦੇ ਸਿੱਖ ਆਗੂਆਂ ਨੂੰ ਮਿਲਿਆ ਧਮਕੀ ਭਰਿਆ ਪੱਤਰ, ਕਿਹਾ ਬੀਜੇਪੀ ਛੱਡੋ ਨਹੀਂ ਤਾਂ ਦੁਨੀਆ ਤੋਂ ਕਰ ਦੇਵਾਂਗੇ ਰਵਾਨਾ। ਐਨਐਚਏਆਈ ਦੇ ਅਧਿਕਾਰੀਆਂ ਦੇ ਨਾਲ ਕਿਸਾਨਾਂ ਨੇ ਡੀਸੀ ਦਫ਼ਤਰ 'ਚ ਕੀਤੀ ਮੁਲਾਕਾਤ, ਬੰਦ ਰਹੇਗਾ ਕੁਝ ਦਿਨ ਹੋਰ ਲਾਡੋਵਾਲ ਟੋਲ ਪਲਾਜ਼ਾ। ਕੱਲ੍ਹ ਜਲੰਧਰ ਵੈਸਟ ਦੇ ਵਿੱਚ ਹੋਣ ਜਾ ਰਹੀਆਂ ਨੇ ਚੋਣਾਂ, 181 ਬੂਥਾਂ ਦੇ ਉੱਤੇ 1,70,000 ਲੋਕ ਪਾਉਣਗੇ ਵੋਟਾਂ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।